ਬਸ ਠੀਕ ਹੈ, ਆ ਜਾਓ ਨਾਲ। ਬਰਿਆਰ ਵਿਖੇ, ਜਿੱਥੇ ਕਿ ਅੱਜ ਬਲੱਡ ਡੋਨੇਟ ਕੈਂਪ ਲਗਾਇਆ ਗਿਆ ਹੈ P C T Humanity ਵੱਲੋਂ। ਉਹਦੇ ਵਿੱਚ ਉਹਨਾਂ ਦੇ ਫਾਊਂਡਰ ਜਿਹੜੇ ਨੇ ਸ- ਜੋਗਿੰਦਰ ਸਲਾਰੀਆ ਜੀ, ਉਹ ਪਹੁੰਚੇ ਨੇ। ਉਹਨਾਂ ਕੋਲ ਜਾਣਦੇ ਹਾਂ ਕਿ ਅੱਜ ਕਿੰਨਾ ਬਲੱਡ ਡੋਨੇਟ ਕੀਤਾ ਗਿਆ, ਕਿੰਨੇ ਮੈਂਬਰ ਵੱਲੋਂ ਬਲੱਡ ਗਿਆ, ਉਹਨਾਂ ਨੂੰ ਕੀ ਕਿਸ ਤਰ੍ਹਾਂ ਸਨਮਾਨਿਤ ਕੀਤਾ ਗਿਆ। ਸਰ, ਦੱਸ ਦਿਓ, ਅੱਜ ਪਹੁੰਚੇ ਹੋ, ਬਲੱਡ ਡੋਨੇਟ ਬੜੀ ਵੱਡੀ ਸੇਵਾ ਤੁਸੀਂ ਕੀਤੀ ਹੈ। ਖੂਨਦਾਨ ਮਹਾਂਦਾਨ ਕਿਹਾ ਜਾਂਦਾ, ਤੁਸੀਂ ਅੱਜ ਬੜਾ ਵੱਡਾ ਉਪਰਾਲਾ ਕੀਤਾ, ਕੀ ਕਹਿਣਾ ਚਾਹੁੰਦੇ ਜੀ?
ਮੈਂ ਬਹੁਤ ਹੀ ਧੰਨਵਾਦ ਕਰਦਾ ਡਾਕਟਰ ਸੰਗਲ ਜੀ ਆਪ ਜੀ ਦਾ ਕਿ ਜਿਨ੍ਹਾਂ ਨੇ ਆ ਕੇ ਇਹ ਪੋਜ਼ਿਟਿਵਲੀ ਮੈਸੇਜ, ਖਬਰ ਦਾ ਅਸਰ ਹੀ ਤਦੋਂ ਹੁੰਦਾ ਹੈ ਕਿ ਜਦੋਂ ਇਨਸਾਨੀਅਤ ਦੀ ਕੋਈ ਖਬਰ ਆਪਾਂ ਲੋਕਾਂ ਤੱਕ ਪਹੁੰਚਾਉਂਦੇ ਹੈਗੇ ਆ। ਸੋ ਅੱਜ ਇੰਸਟੀਚਿਊਟ ਆਫ ਹੋਟਲ ਮੈਨੇਜਮੈਂਟ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਜਿਹੜਾ ਉਪਰਾਲਾ ਕੀਤਾ ਹੈ ਔਰ ਸਾਨੂੰ ਇਸ ਦੇ ਵਿੱਚ ਸ਼ਮੂਲੀਅਤ ਕਰਨ ਦਾ ਮੌਕਾ ਮਿਲਿਆ ਕਿ ਅਸੀਂ ਜੁਆਇੰਟਲੀ ਇਹਨਾਂ ਦੇ ਨਾਲ ਜਿਹੜਾ ਬਲੱਡ ਡੋਨੇਸ਼ਨ ਦਾ ਕੈਂਪ ਆਰਗੇਨਾਈਜ਼ ਕਰਕੇ, ਔਰ ਇਹ ਇੱਕ ਜਣਾ ਜੇ ਕੋਈ ਬਲੱਡ ਦਿੰਦਾ ਹੈਗਾ ਤਾਂ ਤਿੰਨ ਜਾਨਾਂ ਬਚ ਸਕਦੀਆਂ ਹੈਗੀਆਂ। ਅੱਜ ਦਾ ਇਸ ਤੋਂ ਉਲਟ ਹੋ ਰਿਹਾ ਕਿਉਂਕਿ ਕਲਯੁਗ ਆ, ਜਾਨਾਂ ਅਸੀਂ ਲੈ ਰਹੇ ਹਾਂ ਲੇਕਿਨ ਜਾਨ ਅਸੀਂ ਦੇਣ ਦੇ ਵਾਲੇ ਪਾਸੇ ਘੱਟ ਸੋਚ ਰਹੇ ਹਾਂ। ਸਹੀ ਗੱਲ ਹੈ ਕਿ ਜਿਹੜਾ ਖੂਨ ਹੈ ਇਹ ਵਿਅਰਥ ਨਹੀਂ ਜਾਣਾ ਚਾਹੀਦਾ। ਖੂਨ ਜਿਹੜਾ ਹੈ, ਅਸੀਂ ਬਹਾ ਦਿੰਨੇ ਹੈਗੇ ਆ, ਇਹ ਜਿਸ ਤਰ੍ਹਾਂ ਨਾਲੀਆਂ 'ਚ ਰੋੜ੍ਹ ਦਿੰਦੇ ਹਾਂ, ਕਿਉਂਕਿ ਇਹ ਨਾਲੀਆਂ 'ਚ ਰੋੜ੍ਹਨ ਵਾਲੀ ਗੱਲ ਆ ਜਦੋਂ ਅਸੀਂ ਇੱਕ ਦੂਜੇ ਦੀ ਕੁੱਟਮਾਰ ਕਰਦੇ ਹਾਂ, ਕਤਲੇਆਮ ਕਰਦੇ ਹਾਂ, ਜੋ ਅੱਜ ਪੰਜਾਬ ਦੇ ਹਾਲਾਤ ਬਣੇ। ਸੋ ਮੈਂ ਇਹ ਚਾਹੁੰਦਾ ਕਿ ਖੂਨਦਾਨ ਦਿਓ। ਮੇਰਾ ਤਨ, ਮਨ, ਧਨ ਔਰ ਖੂਨ ਦਾ ਇੱਕ ਇੱਕ ਕਤਰਾ ਇਨਸਾਨੀਅਤ ਨੂੰ ਸਮਰਪਿਤ ਹੈ, ਮੇਰੇ ਪੰਜਾਬ ਦੇ ਲੋਕਾਂ ਲਈ ਸਮਰਪਿਤ ਹੈ। ਔਰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਹੈਗਾ ਕਿ ਉਮਰ ਮੈਟਰ ਨਹੀਂ ਕਰਦੀ, ਵਕਤ ਮੈਟਰ ਨਹੀਂ ਕਰਦਾ, ਜਜ਼ਬਾ ਹੋਣਾ ਚਾਹੀਦਾ ਹੈਗਾ। ਸੋ ਮੈਂ ਇੱਥੇ ਖੂਨ ਦਾਨ ਕਰਕੇ, ਇਹ ਖੂਨ ਦਾਨ ਨਹੀਂ ਹੈ, ਕਿਸੇ ਦੀ ਜ਼ਿੰਦਗੀ, ਮੈਨੂੰ ਲੱਗਦਾ ਕਿ ਮੈਂ ਅਗਰ ਉਸ ਦੀ ਜ਼ਿੰਦਗੀ ਦੇ ਵਿੱਚ ਕੋਈ ਸ਼ਮੂਲੀਅਤ ਕੀਤੀ ਹੈ, ਕਿਸੇ ਦੀ ਮੇਰੇ ਕਰਕੇ ਜਾਨ ਬਚ ਗਈ ਹੈ, ਤੇ ਮੈਨੂੰ ਲੱਗਦਾ ਹੈਗਾ ਕਿ ਇਹ ਇੱਕ ਇਨਸਾਨੀਅਤ ਦੀ ਮਿਸਾਲ ਹੈ। ਸੋ ਮੈਂ ਕਾਚਰੂ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਛੇ ਤਰੀਕੇ ਨਾਲ ਇਹ ਸਾਰਾ ਜਿਹੜਾ ਪ੍ਰੋਗਰਾਮ ਹੈਗਾ ਇਸ ਨੂੰ ਆਰਗੇਨਾਈਜ਼ ਕਰਵਾਇਆ, ਔਰ ਸਾਨੂੰ ਖੁਸ਼ੀ ਹੁੰਦੀ ਹੈਗੀ ਹੈ ਕਿ ਐਸੇ ਉਪਰਾਲੇ ਕਰਦੇ ਰਹਿਣੇ ਚਾਹੀਦੇ ਆ। ਔਰ ਖਾਸ ਕਰਕੇ ਮੈਂ ਗਜਿੰਦਰ ਸਿੰਘ ਸਖਾਵਤ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਹਮੇਸ਼ਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ, ਜੋ ਵੀ ਉਹਨਾਂ ਦੇ ਹੁਕਮ ਲੱਗਦੇ ਹੈਗੇ ਆ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਵੀ ਇਹ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ ਇਸ ਪੂਰੇ ਦੇ ਪੂਰੇ I H M staff ਦਾ ਮੈਂ ਦਿਲੋਂ ਧੰਨਵਾਦ ਕਰਦਾ। ਬਲੱਡ ਡੋਨੇਸ਼ਨ ਜੋ ਸਿਵਲ ਹਸਪੀਟਲ ਤੋਂ ਆਏ ਹੈਗੇ ਆ, ਉਹਨਾਂ ਦੀ ਟੀਮ ਦਾ ਵੀ ਬਹੁਤ ਧੰਨਵਾਦ ਕਰਦਾ, ਮੀਡੀਆ ਦੇ ਸੱਜਣਾ ਦਾ ਧੰਨ- ਧੰਨਵਾਦ ਕਰਦਾ ਹੈਗਾ। ਔਰ ਮੈਂ ਇਹੋ ਹੀ ਅੱਜ ਇੱਥੋਂ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਖੂਨ ਜ਼ਰੂਰ ਦੇ ਕੇ ਕਿਸੇ ਦੀ ਜਾਨ ਬਚਾਓ। ਖੂਨ ਦੇਣ ਦੇ ਨਾਲ ਕੋਈ ਕਿਸਮ ਦੀ ਕਮਜ਼ੋਰੀ ਨਹੀਂ ਆਉਂਦੀ ਹੈਗੀ, ਇਹ ਸਿਰਫ ਸਾਡੀਆਂ ਗਲਤਫਹਿਮੀਆਂ, ਸਗੋਂ ਇਨਸਾਨ ਤੰਦਰੁਸਤ ਹੁੰਦਾ ਹੈਗਾ। ਸੋ ਅਗਰ ਅੱਜ ਮੇਰੀ ਤਰਵੰਜਾ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਮੈਂ ਬਲੱਡ ਡੋਨੇਟ ਕਰ ਰਿਹਾ ਤੇ ਤੁ- ਤੁਹਾਡੇ ਸਾਹਮਣੇ ਇੱਕ ਮਿਸਾਲ ਆ। ਸੋ ਮੈਨੂੰ ਇਹ ਇਸੇ ਕਰਕੇ ਹੀ ਮੈਂ ਇਹ ਕਹਿੰਦੇ ਆ ਨਾ ਕਿ ਹਰ ਚੀਜ਼ ਆਪਣੇ ਤੋਂ ਸ਼ੁਰੂ ਹੋਣੀ ਚਾਹੀਦੀ ਹੈ। ਸੋ ਮੈਂ ਆ ਕੇ ਬਲੱਡ ਡੋਨੇਟ ਕਰਕੇ ਇੱਕ ਸੁਨੇਹਾ ਦੇ ਰਿਹਾ ਹੈਗਾ ਪੂਰੇ ਪੰਜਾਬ ਨੂੰ।
ਸਲਾਰੀਆ ਸਾਹਿਬ, ਜਿੱਥੇ ਸਮਾਜ ਸੇਵਾ ਦੀ ਜੇਕਰ ਗੱਲ ਕਰੀਏ ਤੇ ਤੁਹਾਡਾ ਇੱਕ ਬੜਾ ਅਮ, ਸਭ ਤੋਂ ਉੱਪਰ ਨਾਮ ਆਉਂਦਾ ਪਿਆ ਜ਼ਿਲ੍ਹਾ ਗੁਰਦਾਸਪੁਰ ਪਠਾਨਕੋਟ ਦੇ ਵਿੱਚ। ਤੁਸੀਂ ਇੱਕ ਪੋਲਿਟਿਕਸ ਨਹੀਂ ਹੋ, ਪਰ ਸਮਾਜ ਸੇਵਾ ਦੀ ਗੱਲ ਕਰੀਏ ਤਾਂ ਤਾਂ ਪ- ਚਾਹੇ ਤੁਸੀਂ ਇੰਡੀਆ 'ਚ ਰਹੋ, ਚਾਹੇ ਤੁਸੀਂ ਬਾਹਰ ਰਹੋ, ਅਗਰ ਕੋਈ ਇੱਥੇ ਕੋਈ ਭਾਰੀ ਔ- ਔਕੜ ਆਉਂਦੀ ਹੈ, ਚਾਹੇ ਫਲੱਡ ਦੀ ਗੱਲ ਆਪਾਂ ਕਰ ਲਈਏ, ਤੁਸੀਂ ਬਾਹਰੋਂ ਫੋਰਨ 'ਚੋਂ ਆ ਕੇ ਵੀ ਤੁਸੀਂ ਇੱਥੇ ਮੇਰੇ ਖਿਆਲ ਹਫ਼ਤੇ ਜਾਂ ਪੰਦਰਾਂ ਦਿਨ ਬਾਅਦ ਤੁਸੀਂ ਚੱਕਰ ਲਗਾ ਰਹੇ ਹੋ। ਇਹਦੇ 'ਚ ਇੱਕ ਬੜੀ ਵੱਡੀ ਤੁਹਾਡੀ ਸੇਵਾ ਹੈ ਕਿ ਤੁਸੀਂ ਤਾਂ ਅਹ, ਕੋਈ ਪੋਲੀਟੀਕਲ ਵੀ ਨਹੀਂ ਹੋ, ਤਾਂ ਵੀ ਤੁਸੀਂ ਕੀ ਕਿੱਦਾਂ ਤੁਹਾਡੇ ਦਿਲ ਦੇ ਵਿੱਚ ਇਹ ਚੀਜ਼ ਜਾਗੀ ਜਿਹੜੀ ਸਮਾਜ ਸੇਵਾ ਕਰ ਰਹੇ ਹੋ?
ਪਹਿਲੀ ਗੱਲ ਤੇ ਇਹ ਹੈ ਕਿ ਮੈਂ ਡਾਕਟਰ ਸਾਹਿਬ ਤੁਹਾਨੂੰ ਇਹ ਗੱਲ ਅੱਜ ਬੜੇ ਸਾਫ਼ ਲਫ਼ਜ਼ਾਂ 'ਚ ਕਹਿੰਦਾ ਹੈਗਾ ਕਿ ਇਹ ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਮੇਰੇ ਕੀਤੇ ਕਾਰਜਾਂ ਨੂੰ ਸੇਵਾ ਦਾ ਰੂਪ ਦੇ ਰਹੇ ਹੋ। ਇਹ ਕੋਈ ਸੇਵਾ ਨਹੀਂ ਹੈ, ਇਹ ਇੱਕ ਇਨਸਾਨੀਅਤ ਇਨਸਾਨ ਦਾ ਫਰਜ਼ ਹੈ, ਜੋ ਮੈਂ ਇੱਕ ਫਰਜ਼ੰਦ ਬਣ ਕੇ ਇਹ ਕੋਸ਼ਿਸ਼ ਕਰ ਰਿਹਾ ਹੈਗਾ ਕਿ ਆਪਣਿਆਂ ਦੀ ਮਦਦ ਕਰ ਸਕਾਂ, ਆਪਣਿਆਂ ਦੇ ਨਾਲ ਖੜ੍ਹ ਸਕਾਂ ਇਸ ਮੁਸੀਬਤ ਦੇ ਟਾਈਮ ਤੇ। ਜਿਸ ਤਰ੍ਹਾਂ ਦੀ ਮਹਾਮਾਰੀ ਫੈਲੀ ਹੋਈ ਹੈ, ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਬਾੜ੍ਹ ਦੀ ਸਥਿਤੀ ਤੋਂ ਬਾਅਦ ਹੋਏ ਹੈਗੇ ਆ, ਹਰ ਚੀਜ਼ ਦੀ ਜ਼ਰੂਰਤ ਹੈ ਉਹਨਾਂ ਨੂੰ। ਇੱਥੋਂ ਤੱਕ ਹੈਗਾ ਕਿ ਕੱਪੜੇ ਲੀੜੇ, ਮੈਂ ਕਹਿੰਦਾ ਕਿ ਮੈਂ ਕਈਆਂ ਦੇ ਜਦੋਂ ਇਹ ਬਾੜ੍ਹ ਦੇ ਵਿੱਚ ਗਿਆ ਹੈਗਾ ਤੇ ਉਹਨਾਂ ਦੇ ਕੱਪੜੇ ਵੀ ਜਿਹੜੇ ਹੈਗੇ ਆ ਘਰਾਂ ਦੇ, ਉਹ ਵੀ ਵਰਤਣ ਦੇ ਲਾਇਕ ਨਹੀਂ ਰਹਿ ਗਏ।
ਗਲ ਗਏ, ਸਮਝ ਲਓ ਕੁਛ ਇਸ ਤਰ੍ਹਾਂ ਦੀ ਹਾਲਾਤ ਹੋ ਗਈ ਕਿ ਉਹ ਵਿਚਾਰੇ ਜਿਹੜੇ ਲੋਕਾਂ ਦਾ ਢਿੱਡ ਪਾਲਦੇ ਸੀਗੇ, ਉਹ ਮਕਾਨਾਂ ਦੀਆਂ ਛੱਤਾਂ ਤੇ ਬਹਿ ਕੇ ਦੋ ਵਕਤ ਦੀ ਰੋਟੀ ਨੂੰ ਬੇਦਾਰ ਹੋ ਗਏ ਸੀਗੇ। ਪਤਾ ਨਹੀਂ ਇਹ ਕੀ ਕਰੋਪੀ ਹੈਗੀ ਹੈ। ਮੈਂ ਸਰਕਾਰਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਜੇ ਸੌ ਸੌ ਸਾਲ ਦੇ ਇਸ ਬਾੜ ਦੀ ਸਥਿਤੀ ਦੇ ਵਿੱਚ ਪੁਲ ਵਹਿ ਗਏ ਆ, ਤੇ ਇਹ ਭਾਖੜਾ ਡੈਮ ਜੈਸੇ ਜਿਹੜੇ ਅਸੀਂ ਬੰਨ੍ਹ ਬੰਨੇ ਹੋਏ ਆ, ਇਹ ਵੀ ਢਹਿ ਜਾਣਗੇ। ਪੰਜਾਬ ਜਿਹੜਾ ਹੈਗਾ ਉਹ ਜਲ ਪਰਲੇ ਹੋ ਜਾਏਗੀ। ਇਹ ਛੋਟੀ ਛੋਟੀ ਸੋਚ ਜਿਹੜੀ ਅਸੀਂ ਲੈ ਕੇ ਤੁਰੇ ਹਾਂ, ਸਿਆਸਤ ਨੂੰ ਆਪਾਂ ਬੜਾਵਾ ਦੇ ਰਹੇ ਹੈਗੇ ਹਾਂ ਵੀ ਕਿਸੇ ਨੂੰ ਨੀਵਾਂ ਵਿਖਾਈਏ, ਕਿਸੇ ਨੂੰ ਉੱਚਾ ਵਿਖਾਈਏ, ਨੁਕਸਾਨ ਜਿਹੜਾ ਹੈਗਾ ਉਹ ਪੰਜਾਬ ਦਾ ਹੋ ਰਿਹਾ। ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਹੈ ਆਪਣੇ ਭਾਰਤ ਵਾਸਤੇ, ਔਰ ਪੰਜਾਬ ਦੇ ਲੋਕਾਂ ਤੋਂ ਜ਼ਿਆਦਾ ਇਸ ਤਿਰੰਗੇ ਦੀ ਕਿਸੇ ਨੇ ਕੰਟਰੀਬਿਊਸ਼ਨ ਨਹੀਂ ਕੀਤੀ, ਸ਼ਹਾਦਤਾਂ ਨਹੀਂ ਦਿੱਤੀਆਂ, ਚਾਹੇ ਉਹ ਆਜ਼ਾਦੀ ਲੈਣ 'ਚ ਹੋਵੇ, ਚਾਹੇ ਆਜ਼ਾਦੀ ਨੂੰ ਬਹਾਲ ਰੱਖਣ ਦੇ ਵਿੱਚ ਹੋਵੇ। ਅੱਜ ਵੀ ਸਰਹੱਦਾਂ ਦੇ ਉੱਤੇ ਸੀਨਾ ਤਾਣ ਕੇ ਪੰਜਾਬੀ ਹੀ ਜ਼ਿਆਦਾ ਖੜ੍ਹੇ ਹਨ, ਔਰ ਪੰਜਾਬੀਆਂ ਤੇ ਸ਼ੱਕ ਕਰਨਾ ਛੱਡੋ। ਮੈਂ ਇਹੋ ਹੀ ਸਰਕਾਰਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਹੈਗਾ ਕਿ ਇਹ ਦੋ ਦਿਨ ਕੀ ਚਾਂਦਨੀ ਫੇਰ ਅੰਧੇਰੀ ਰਾਤ। ਜੇ ਸਿਆਸਤ ਤੁਸੀਂ ਜਿਨ੍ਹਾਂ ਤੇ ਕਰ ਰਹੇ ਹੋ, ਅਗਰ ਉਹ ਉਹੀ ਨਹੀਂ ਬਚੇ ਤੇ ਤੁਸੀਂ ਸਿਆਸਤ ਕਿਹਦੇ ਤੇ ਕਰੋਗੇ? ਸੋ ਇਹ ਸਾਡਾ ਸਾਰਿਆਂ ਦਾ ਉਪਰਾਲਾ ਬਣਦਾ ਹੈਗਾ, ਆਓ ਸਾਰੇ ਮਿਲ ਜੁਲ ਕੇ ਇਸ ਪੰਜਾਬ ਨੂੰ ਫਿਰ ਤੋਂ ਉਹੀ, ਮੈਂ ਕਹਿੰਦਾ ਹੈਗਾ ਕਿ ਜਿਹੜਾ ਭਾਈਚਾਰਕ ਸਾਡੀ ਅਮਨ ਸ਼ਾਂਤੀ ਦੀ ਇੱਕ ਪੁੰਜ ਸੀਗਾ, ਦੁਨੀਆ ਮਿਸਾਲ ਲੈਂਦੀ ਸੀਗੀ ਕਿ ਪੰਜਾਬ ਦੀ ਧਰਤੀ ਸੂਰਵੀਰ ਯੋਧੇ ਛਤਰੀ, ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਉਹਨਾਂ ਨੇ ਹਮੇਸ਼ਾ ਅਗਾਂਹ ਵੱਧ ਕੇ ਲੋਕਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਏ। ਅੱਜ ਪੰਜਾਬ ਨੂੰ ਪਤਾ ਨਹੀਂ ਕਿਉਂ ਇਸ ਐਸੀ ਨਿਗਾਹ ਨਾਲ ਦੇਖਿਆ ਜਾ ਰਿਹਾ, ਸ਼ੱਕ ਕੀਤਾ ਜਾ ਰਿਹਾ। ਇਹ ਨਹੀਂ ਹੋਣਾ ਚਾਹੀਦਾ, ਔਰ ਸਿਆਸਤਦਾਨਾਂ ਨੂੰ ਵੀ ਇੱਕ ਬੜੀ ਵੱਡੀ ਸੇਧ ਲੈਣ ਦੀ ਜ਼ਰੂਰਤ ਹੈ ਇਹਨਾਂ ਚੀਜ਼ਾਂ ਤੋਂ।
ਜੀ ਸਰ, ਤੁਸੀਂ ਦੱਸ ਦਿਓ, ਤੁਹਾਡੇ ਅੱਜ I H M ਦੇ ਵਿੱਚ ਜਿਹੜਾ ਬਲੱਡ ਡੋਨੇਟ ਕੈਂਪ ਲੱਗਾ, ਕੀ ਕਹਿਣਾ ਚਾਹੁੰਦੇ ਹੋ?
हमारे यहाँ पे मैं तो सबसे पहले जोगिंदर सलारिया जी का भी बहुत धन्यवाद करना चाहूँगा, अपनी टीम का भी, जो हमारे सोशल वेलफेयर कमेटी, हम हर साल ये ਉਪਰਾਲਾ करते हैं यहाँ पे, और इस साल भी सोशल वेलफेयर कमेटी ने ही प्रपोज़ किया कि हम P C T Humanity के साथ मिलके इस बार ये कैंप ऑर्गेनाइज़ करें। मैं बहुत धन्यवादी हूँ अपने सिविल हॉस्पिटल का भी, जिन जिन्होंने इसका अरेंजमेंट यहाँ पे कर कर दिया। और हमारे बच्चे एक्चुअली आज एग्ज़ाम एग्ज़ाम होने के कारण से इतने ज़्यादा पार्टिसिपेट नहीं कर पाए, मगर तब भी ती मेरे को पता लगा कि अभी तीस यूनिट हमने अभी तक डोनेट कर दिए हैं। और भी, क्योंकि खून देने से ही खून बढ़ता है, ऐसा नहीं है कि खून देने से घटता है। और गिव ब्लड सेव लाइफ, ये तो ऐसे स्लोगन है रेड क्रॉस का भी। और मैं चाहता हूँ कि ज़्यादा से ज़्यादा लोग हमारे इस इनिशिएटिव में भाग लें और ज़िंदगी बचाएं।
ਠੀਕ ਸਰ। ਇਹ ਸਨ ਸਾਡੇ ਨਾਲ PCT Humanity ਦੇ ਫਾਊਂਡਰ ਸਾਹਿਬ ਜੋਗਿੰਦਰ ਸਿੰਘ ਸਲਾਰੀਆ ਜੀ ਔਰ ਨਾਲ IHM ਦੇ ਇੰਚਾਰਜ ਸਾਹਿਬ ਔਰ ਸਮੁੱਚੀ ਟੀਮ, ਜਿਨ੍ਹਾਂ ਨੇ ਅੱਜ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਖੂਨਦਾਨ ਇੱਕ ਮਹਾਂਦਾਨ ਹੁੰਦਾ ਹੈ। ਖੂਨ ਸਾਨੂੰ ਨਾਲੀਆਂ 'ਚ ਨਹੀਂ, ਨਾੜੀਆਂ ਵਿੱਚ ਜਿਹੜਾ ਉਹ ਭੇਜਣ ਲਈ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਨੇ। ਮੈਡਮ ਨਾਲ ਨਾਲ, ਮੈਡਮ ਜੀ, ਅਹ ਤੁਸੀਂ ਦੱਸ ਦਿਓ ਥੋੜ੍ਹਾ ਜਿਹਾ, ਅੱਜ ਤੁਸੀਂ ਬੜਾ ਇੱਕ ਅਹਿਮ ਰੋਲ ਅਦਾ ਕਰ ਰਹੇ ਹੋ।
ਹਾਂਜੀ, ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ doctor Pooja, blood bank incharge, civil hospital Gurdaspur ਤੋਂ। ਅਸੀਂ ਅੱਜ ਹੋਟਲ ਮੈਨੇਜਮੈਂਟ ਵਿੱਚ ਬਲੱਡ ਡੋਨੇਸ਼ਨ ਕੈਂਪ ਦਾ ਅਰੇਂਜਮੈਂਟ ਇਹਨਾਂ ਨੇ ਕੀਤਾ ਹੈ ਤੇ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਉਣ ਆਏ ਹਾਂ। ਅ, ਹੁਣ ਤੱਕ ਜਿਹੜੇ ਕਿ ਤੀਹ ਕੁ ਬੱਚਿਆਂ ਨੇ ਬਲੱਡ ਡੋਨੇਟ ਕਰ ਕਰ ਦਿੱਤਾ ਹੈ ਤੇ I hope ਕਿ ਪੰਜਾਹ ਪਲੱਸ ਯੂਨਿਟਸ ਅਸੀਂ ਇਕੱਠੇ ਕਰਾਂਗੇ। ਤੇ ਬਹੁਤ ਹੀ ਬੱਚਿਆਂ 'ਚ, ਈਵਨ ਗਰਲਸ ਵਿੱਚ ਵੀ ਦੇਖਣ 'ਚ ਮਿਲ ਰਿਹਾ ਹੈ ਕਿ ਸਾਰਾ ਸਾਰੇ ਬਹੁਤ ਅੱਗੇ ਆ ਰਹੇ ਹਨ, ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਨ, ਜੋ ਕਿ ਇੱਕ ਬਹੁਤ ਹੀ ਚੰਗੀ ਗੱਲ ਹੈ। ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਪਿਛਲੇ ਅ, ਸਮੇਂ 'ਚ ਜਿਹੜੇ ਫਲੱਡਸ ਦੇ ਹਾਲਾਤ ਬਣੇ ਰਹੇ ਹਨ, ਉਸ ਵਿੱਚ ਸਾਡੇ ਕੋਲ ਬਲੱਡ ਦੀ ਕਾਫੀ ਕਮੀ ਆ ਗਈ ਸੀ, ਬਟ ਹੁਣ ਸਾਡੇ ਕੈਂਪਸ ਲੱਗ ਰਹੇ ਹਨ ਐਂਡ ਸਾਡਾ ਬਲੱਡ ਵੀ ਅ, ਠੀਕ ਚੱਲ ਰਿਹਾ ਹੈ, ਅ, ਜਿਹੜਾ ਸਟੋਰੇਜ ਹੈ। ਔਰ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਡੇਲੀ ਦੇ ਵੀਹ ਤੋਂ ਪੱਚੀ ਯੂਨਿਟਸ ਲੱਗਦੇ ਹਨ ਤੇ ਸਾਡੇ ਕੋਲ ਬਹੁਤ ਸਾਰੇ ਥੈਲੇਸੀਮੀਆ ਦੇ ਬੱਚੇ ਹਨ, ਹੀਮੋਫੀਲੀਆ ਦੇ ਬੱਚੇ ਹਨ, ਜਿਨ੍ਹਾਂ ਨੂੰ ਰੈਗੂਲਰ ਬਲੱਡ ਡੋਨੇਸ਼ਨਸ ਦੀ ਲੋੜ ਹੈ। ਸੋ ਇਹਨਾਂ ਦਾ ਸਾਰੇ ਬੱਚਿਆਂ ਲਈ ਜੋ ਬਲੱਡ ਦੇ ਅਰੇਂਜਮੈਂਟਸ ਹੈ, ਜਿਵੇਂ ਕਿ ਤੁਸੀਂ ਕਿਹਾ ਕਿ ਖੂਨ ਨਾਲੀਆਂ 'ਚ ਨਹੀਂ, ਨਾੜੀਆਂ 'ਚ ਵਹਿਣਾ ਚਾਹੀਦਾ ਹੈ, ਅਸੀਂ ਇਹਨਾਂ ਕੈਂਪਸ ਦੇ ਥਰੂ ਹੀ ਕਰਦੇ ਹਾਂ ਤੇ ਅ, ਉਹਨਾਂ ਦੀ ਹੈਲਪ ਕਰਦੇ ਹਾਂ। ਸਾਡੇ ਕੋਲ ਬਹੁਤ ਸਾਰੇ ਐਕਸੀਡੈਂਟ ਦੇ ਕੇਸਿਸ ਨੇ, ਸਿਜ਼ੇਰੀਅਨ ਕੇਸਿਸ ਹੁੰਦੇ ਹਨ, ਉਹਨਾਂ ਸਾਰਿਆਂ ਵਿੱਚ ਬਲੱਡ ਦੀ ਲੋੜ ਪੈਂਦੀ ਹੈ। ਸੋ ਮੈਂ ਅੱਜ ਦੀ ਯੁਵਾ ਪੀੜ੍ਹੀ ਨੂੰ ਇਹ ਅਪੀਲ ਕਰਦੀ ਹਾਂ ਤੇ ਕਹਿਣਾ ਚਾਹੁੰਦੀ ਹਾਂ ਕਿ ਇਹੋ ਜਿਹੇ ਉਪਰਾਲਿਆਂ 'ਚ ਆਪਣਾ ਹਿੱਸਾ ਪਾਉਣ ਤੇ ਜਿੰਨਾ ਹੋ ਸਕੇ ਨਸ਼ਿਆਂ ਤੋਂ ਦੂਰ ਰਹਿਣ। ਧੰਨਵਾਦ।
ਮੈਮ, ਇੱਕ ਜਨਰਲ ਨੌਲੇਜ ਲਈ, ਜਿਸ ਤਰ੍ਹਾਂ ਸਪੋਜ਼ that ਤੁਸੀਂ ਇਹ ਬਲੱਡ ਕੱਢ ਰਹੇ ਹੋ ਬੱਚੇ ਦਾ ਨਾ, ਇਹਦੇ ਟੈਸਟ ਜਿਹੜੇ ਤੁਸੀਂ ਪਹਿਲਾਂ ਨਹੀਂ ਕਰਦੇ, ਸਪੋਜ਼ that ਖੂਨ ਕੱਢਣ ਤੋਂ ਬਾਅਦ ਚ ਕਿਸੇ ਦਾ ਐਚ I we positive ਆਉਂਦਾ, ਕੀ ਉਹ ਪਹਿਲਾਂ ਟੈਸਟ ਹੋਣਾ ਚਾਹੀਦਾ ਜਾਂ ਬਾਅਦ 'ਚ?
ਹਾਂਜੀ। ਨਹੀਂ, ਟੈਸਟ ਤਾਂ ਦੇਖੋ ਸਾਰੇ ਬਾਅਦ 'ਚ ਹੀ ਹੁੰਦੇ ਆ। ਸਾਡੇ ਮੇਨ ਫਾਈਵ ਟੈਸਟ ਲੱਗਦੇ ਹਨ: H I V, hepatitis B, hepatitis C, malaria ਤੇ ਸਿਫਲਿਸ। ਜਿਹੜਾ ਵੀ ਕੋਈ ਪੋਜ਼ਿਟਿਵ ਆਉਂਦਾ ਹੈ, ਫਿਰ ਅਸੀਂ ਉਹ ਬਲੱਡ ਡਿਸਕਾਰਡ ਕਰਦੇ ਹਾਂ। ਇਨਫੈਕਟ ਉਹ ਸਾਰੇ ਉਹ ਸਾਰੇ ਪੇਸ਼ੈਂਟ ਦਾ ਸਾਡੇ ਕੋਲ ਡੋਨਰ ਦਾ ਰਿਕਾਰਡ ਹੁੰਦਾ ਹੈ, ਅਸੀਂ ਉਹਨੂੰ ਆਪਣੇ ਕੋਲ ਬੁਲਾਉਂਦੇ ਹਾਂ। ਸਾਡੇ ਏ ਆਰ ਟੀ ਸੈਂਟਰਸ ਹੁੰਦੇ ਹਨ, ਐਂਟੀ ਰੈਟਰੋਵਾਇਰਲ ਥੈਰੇਪੀ ਸੈਂਟਰਸ ਜਿਹਨੂੰ ਕਹਿੰਦੇ ਹਨ, ਉੱਥੇ ਉਹਨੂੰ ਆਪਾਂ ਰੈਫਰ ਕਰਦੇ ਹਾਂ ਤੇ ਉੱਥੋਂ ਉਹਦੀ ਮੈਡੀਸਨ ਚੱਲਦੀ ਹੈ।
ਮੇਰੇ ਕਹਿਣ ਦਾ ਮਤਲਬ ਸੀ ਕਿ ਉਹ ਖੂਨ ਤਾਂ ਵੇਸਟ ਗਿਆ ਫਿਰ।
ਹਾਂ, ਖੂਨ ਤਾਂ ਉਹ ਅ, ਸਾਨੂੰ ਪੇਸ਼ੈਂਟ ਦਾ ਵੀ ਤਾਂ ਨਹੀਂ, ਡਾਇਗਨੋਜ਼ ਵੀ ਤਾਂ ਹੋ ਗਿਆ ਨਾ, ਪੇਸ਼ੈਂਟ ਵੀ ਤਾਂ ਡਾਇਗਨੋਜ਼ ਹੋ ਗਿਆ।
ਪਹਿਲਾਂ ਟੈਸਟ ਹੁੰਦਾ ਤਾਂ ਕੱਢਣਾ ਨਾ ਪੈਂਦਾ।
That is more important.
ਠੀਕ ਹੈ ਜੀ। ਇਹ ਸਨ ਸਾਡੇ ਨਾਲ ਡਾਕਟਰ ਡਾਕਟਰ ਮੈਡਮ ਪੂਜਾ ਜੀ, ਜਿਨ੍ਹਾਂ ਨੇ ਦੱਸਿਆ ਕਿ ਅੱਜ ਤੀਹ ਬੱਚੇ ਨੇ ਜਿਹੜਾ ਬਲੱਡ ਡੋਨੇਟ ਕੀਤਾ ਹੈ। ਕੈਮਰਾਮੈਨ ਡਿਪਟੀ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.